ਕਿਸਾਨ ਮੋਰਚਾ
ਤੱਕ ਇੱਥੋਂ ਦੇ ਐਮਐਲਏ ਤੱਕ ਇਸ ਸਾਜ਼ਿਸ਼ ਦਾ।
ਪ੍ਰਾਈਵੇਟ ਨੂੰ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ।
ਵੀ ਕੋਰਸ ਇੱਕ ਕਰਕੇ ਪ੍ਰਾਈਵੇਟ ਹੋ ਰਿਹਾ, ਇਹ ਕਿੱਥੋਂ ਹੋ ਰਿਹਾ? ਇਹ ਤਾਰ ਕਿੱਥੋਂ ਹਿਲਦੀ ਆ ਇਹ?
ਸਾਨੂੰ ਅਸੀਂ ਇੱਕ ਮਹੀਨੇ ਤੋਂ ਪਹਿਲੀ ਗੱਲ ਤਾਂ ਸੰਘਰਸ਼ ਕਰ ਰਹੇ ਹਾਂ ਖੇਤੀਬਾੜੀ ਦੀ ਪੜ੍ਹਾਈ ਚਾਲੂ ਹੋਵੇ ਤੇ ਮੁੜ ਤੋਂ ਸਰਕਾਰੀ ਹੋਵੇ। ਤੇ ਇਸ ਮਾਮਲੇ ਤੇ ਐਮਐਲਏ ਸਾਹਿਬ ਨੇ ਇੱਕ ਮਹੀਨੇ ਪਹਿਲਾਂ ਵੀ ਸਾਡੇ ਤੋਂ ਦੋ ਦਿਨ ਦਾ ਸਮਾਂ ਮੰਗਿਆ ਸੀ। ਹੁਣ ਸਾਨੂੰ ਉਹ ਜ਼ੁਬਾਨ ਦੇ ਕੇ ਗਏ ਆ ਕਿ ਇੱਕ ਹਫਤੇ ਦੇ ਅੰਦਰ ਅੰਦਰ ਅਸੀਂ ਤੁਹਾਡਾ ਮਾਮਲਾ ਹੱਲ ਕਰ ਦਾਂਗੇ, ਕੋਰਸ ਸੈਲਫ ਫਾਈਨਾਂਸ ਨਹੀਂ ਚੱਲੂਗਾ, ਕੋਰਸ ਸਰਕਾਰੀ ਚੱਲੂਗਾ। ਇਹ ਹੁਣ ਇੱਕ ਹਫਤੇ ਦਾ ਸਮਾਂ ਦੇ ਕੇ ਗਏ ਐਮਐਲਏ ਸਾਹਿਬ। ਹੁਣ ਇੱਕ ਹਫਤੇ ਬਾਅਦ ਅਸੀਂ ਉਹਨਾਂ ਕੋਲੇ ਆਵਾਂਗੇ ਕਿ ਕੀ ਕੋਰਸ ਸਰਕਾਰੀ ਹੁੰਦਾ, ਕੀ ਕੋਰਸ ਦੁਬਾਰਾ ਉਹਦੀ ਮਾਨਤਾ ਬਹਾਲ ਹੁੰਦੀ ਆ, ਸੈਲਫ ਫਾਈਨਾਂਸ ਤਾਂ ਨਹੀਂ ਚਲਾ ਰਹੀ ਸਰਕਾਰ। ਇਹ ਤੇ ਹੁਣ ਉਹ ਇੱਕ ਹਫਤੇ ਦਾ ਸਾਨੂੰ ਜ਼ੁਬਾਨ ਦੇ ਕੇ ਗਏ ਆ। ਹੁਣ ਇੱਕ ਹਫਤੇ ਬਾਅਦ ਦੇਖਦੇ ਆ ਵੀ ਸਰਕਾਰ ਆਪਦੀ ਜ਼ੁਬਾਨ ਤੇ, ਐਮਐਲਏ ਸਾਹਿਬ ਆਪਦੀ ਜ਼ੁਬਾਨ ਤੇ ਖੜੇ ਰਹਿੰਦੇ ਕਿ ਨਹੀਂ।
ਹੂੰ ਤੇ ਨਹੀਂ ਤਾਂ ਇਸ ਤੋਂ ਅਗਲਾ ਪ੍ਰੋਟੈਸਟ ਤੁਹਾਡਾ ਕੀ ਹੋਊਗਾ?
ਅਸੀਂ ਅਗਰ ਸਰਕਾਰ ਇਹ ਕੋਰਸ ਨੂੰ ਦੁਬਾਰਾ ਨਹੀਂ ਚਲਾਉਂਦੀ, ਮਾਨਤਾ ਬਹਾਲ ਨਹੀਂ ਕਰਦੀ ਕੋਰਸ ਦੀ, ਤਾਂ ਅਸੀਂ ਸੰਘਰਸ਼ ਕਰਦੇ ਰਵਾਂਗੇ, ਕਿਉਂਕਿ ਖੇਤੀਬਾੜੀ ਦੀ ਪੜ੍ਹਾਈ ਜਿਹੜੀ ਆ ਉਹ ਪੰਜਾਬ 'ਚ ਇੱਕੋ ਇੱਕ ਸਰਕਾਰੀ ਕਾਲਜ ਸੀ, ਰਜਿੰਦਰਾ ਕਾਲਜ, ਇੱਥੇ ਚੱਲਦੀ ਸੀ। ਜੇ ਇੱਥੋਂ ਖੇਤੀਬਾੜੀ ਦੀ ਪੜ੍ਹਾਈ ਬੰਦ ਹੁੰਦੀ ਆ ਤੇ ਪੂਰੀ ਪੂਰੇ ਪੰਜਾਬ ਦੀ ਕਿਸਾਨੀ ਤੇ ਮਜ਼ਦੂਰਾਂ ਨੂੰ ਇਹਦਾ ਨੁਕਸਾਨ ਹੋਣਾ, ਕਿਉਂਕਿ ਖੇਤੀ ਸੈਕਟਰ ਪਹਿਲਾਂ ਹੀ ਸੰਕਟ 'ਚ ਆ ਤੇ ਖੇਤੀ ਸੈਕਟਰ ਨੂੰ ਸੰਕਟ 'ਚੋਂ ਕੱਢਣਾ ਖੇਤੀਬਾੜੀ ਮਾਹਰਾਂ ਨੇ, ਤੇ ਜੇ ਖੇਤੀਬਾੜੀ ਦੀ ਪੜ੍ਹਾਈ ਪੰਜਾਬ 'ਚ ਨਹੀਂ ਹੋਊਗੀ ਤਾਂ ਫਿਰ ਪੰਜਾਬ 'ਚ ਖੇਤੀਬਾੜੀ ਮਾਹਰ ਕਿਵੇਂ ਪੈਦਾ ਹੋਣਗੇ? ਇਸ ਲਈ ਇਹ ਇਕੱਲਾ ਵਿਦਿਆਰਥੀ ਤੋਂ ਪੜ੍ਹਾਈ ਖੋਹਣ ਦਾ ਮਾਮਲਾ ਨਹੀਂ ਹੈ, ਇਹ ਖੇਤੀ ਸੈਕਟਰ ਨੂੰ ਹੋਰ ਡੋਬਣ ਵਾਲਾ ਮਾਮਲਾ। ਇਹ ਅਸੀਂ ਹੋਣ ਨਹੀਂ ਦੇਵਾਂਗੇ, ਇਸ ਤੇ ਅਸੀਂ ਸੰਘਰਸ਼ ਕਰਦੇ ਰਵਾਂਗੇ।
ਦੇਖੋ ਜੀ, ਅੱਜ ਇੱਥੇ ਜਿਹੜਾ ਧਰਨਾ ਚੱਲ ਰਿਹਾ, ਪੰਜਾਬ ਸਟੂਡੈਂਟ ਯੂਨੀਅਨ ਔਰ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਗੁਰਦਿੱਤ ਸਿੰਘ ਸੇਖੋਂ ਐਮਐਲਏ ਦੇ ਬਾਹਰ ਕੇ ਧਰਨਾ ਦਿੱਤਾ ਜਾ ਰਿਹਾ ਹੈ। ਔਰ ਬੜੀ ਇਹ ਹੋਰ ਗੱਲ ਲੱਗਦੀ ਹੈ ਕਿ ਜਿਸ ਜੇ ਸਰਕਾਰ ਜੋ ਸਰਕਾਰ ਦੇ ਨੁਮਾਇੰਦੇ ਨੇ ਸਾਰੇ ਧਰਨਿਆਂ ਚੋਂ ਆਏ ਨੇ, ਗੁਰਦਿੱਤ ਸਿੰਘ ਸੇਖੋਂ, ਕੁਲਤਾਰ ਸਿੰਘ ਸੰਧਵਾਂ ਸਾਡੇ ਨਾਲ ਹੀ, ਸਾਡੇ ਸਾਰੇ ਲੋਕਾਂ ਜਥੇਬੰਦੀਆਂ ਨਾਲ ਹੀ ਧਰਨੇ ਲਾਉਂਦੇ ਰਹੇ ਨੇ। ਔਰ ਜੋ ਮੰਗਾਂ ਜੋ ਜਿਸ ਕਰਕੇ ਅਸੀਂ ਬੈਠੇ ਹਾਂ, ਇਹਨਾਂ ਦੀਆਂ ਡਿਮਾਂਡਾਂ ਸੀ। ਚਾਹੇ ਸ਼ੂਗਰ ਮਿਲ ਦੀ ਗੱਲ ਹੋਵੇ, ਉਦੋਂ ਵੀ ਮਰਨ ਵਰਤ ਤੇ ਗੁਰਦਿੱਤ ਸਿੰਘ ਸੇਖੋਂ ਨਹੀਂ ਬੈਠੇ ਸੀ ਔਰ ਸ਼ੂਗਰ ਮਿਲ ਵੀ ਜਿਹੜੀ ਇੱਥੋਂ ਉਹ ਚਲੀ ਗਈ। ਹੁਣ ਗੱਲ ਹੈ ਪੜ੍ਹਾਈ ਦੀ, ਜੋ ਬੇਸ ਹੁੰਦਾ, ਕਿਉਂਕਿ ਬੱਚਾ ਪਰਿਵਾਰ ਵਿੱਚ ਪੈਦਾ ਹੋਣ ਤੋਂ ਬਾਅਦ ਮਾਂ ਪਿਓ ਦੀ ਸਿੱਖਿਆ ਤੋਂ ਬਾਅਦ ਫਿਰ ਸਕੂਲ ਜਾਂਦਾ, ਵਿੱਦਿਆ ਵਿੱਦਿਆ ਅਸੀਂ ਕਹਿੰਦੇ ਵੀ ਕਿਸੇ ਨੂੰ ਪੈਸਾ ਨਾ ਦਿਓ, ਵਿੱਦਿਆ ਦੇ ਦਿਓ ਤਾਂ ਪੈਸਾ ਉਹਦੇ ਕੋਲ ਆਪ ਆ ਜਾਂਦਾ। ਸੋ ਜਿਹੜੀ ਬੀਐਸਸੀ ਐਗਰੀਕਲਚਰ ਦਾ ਅੱਜ ਵਿਸ਼ਾ ਸਾਡੇ ਚੱਲਦਾ ਹੈਗਾ ਰਜਿੰਦਰਾ ਕਾਲਜ ਦੇ ਵਿੱਚ, ਇਹਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਔਰ ਜੋ ਸੋਲਾਂ ਏਕੜ ਜ਼ਮੀਨ ਹੈ ਉਹਨੂੰ ਵੇਚਣ ਤੇ ਲੱਗੇ ਹੋਏ ਨੇ। ਜਿਸ ਤਰ੍ਹਾਂ ਸ਼ੂਗਰ ਮਿਲ ਦੀ ਜ਼ਮੀਨ ਵੇਚ ਕੇ ਇਹਨਾਂ ਨੇ ਪੈਸਾ ਵੱਟ ਲਈ ਸਰਕਾਰਾਂ, ਉਸੇ ਤਰ੍ਹਾਂ ਹੀ ਇਹ ਦੇਖੋ, ਇਹ ਸੰਸਥਾਵਾਂ ਵਾਸਤੇ ਤਾਂ ਅਸੀਂ ਜਗ੍ਹਾ ਲੈਂਦੇ ਹਾਂ। ਸਾਨੂੰ ਕੁਦਰਤੀ ਤੌਰ ਤੇ ਪਹਿਲਾਂ ਸਾਡੇ ਪੁਰਖਿਆਂ ਦੀਆਂ, ਸਾਡੇ ਵੱਡਿਆਂ ਦੀਆਂ ਮਿਲੀਆਂ ਹੁਣ ਜਾਇਦਾਦਾਂ, ਇਹ ਵਿੱਦਿਆ ਵਾਸਤੇ, ਲੋਕਾਂ ਨੂੰ ਵਿੱਦਿਆ ਦੇਣ ਵਾਸਤੇ ਅਸੀਂ ਉਹਨਾਂ ਨੂੰ ਵੇਚ ਦਈਏ, ਬਹੁਤ ਹੋਰ ਗੱਲ ਲੱਗਦੀ ਹੈ। ਸੋ ਇਸ ਵਿੱਦਿਆ ਦੇ ਨਾਲ ਹੀ ਬੱਚਿਆਂ ਨੇ ਅੱਗੇ ਜਾ ਕੇ ਕੁਝ ਬਣਨਾ, ਸਾਡਾ ਜੋ ਮਾਪਿਆਂ ਦਾ ਸਹਾਰਾ ਬਣਨਾ, ਕੋਈ ਦੇਸ਼ ਵਾਸਤੇ ਕਰਨਾ, ਕੌਮ ਵਾਸਤੇ ਕਰਨਾ। ਵਿੱਦਿਆ ਹੋਊ ਤਾਂ ਉਹ ਕਿਸੇ ਵੀ ਪਾਸੇ ਜਾ ਕੇ, ਜਾਂ ਉਹ ਖੇਤੀਬਾੜੀ ਮਹਿਕਮਾ 'ਚ ਕੋਈ ਹੋਰ ਜਾਂਦਾ, ਕਿਤੇ ਵੀ ਜਾਂਦਾ ਹੈਗਾ, ਤਾਂ ਉਹ ਆਪਣੀ ਰੋਜੀ ਰੋਟੀ ਦੇ ਨਾਲ ਨਾਲ ਜਿਹੜਾ ਹੈਗਾ ਸਾਰਾ ਉਹ ਦੇਸ਼ ਦਾ, ਸੂਬੇ ਦਾ ਕੰਮ ਵੀ ਨਾਮ ਕਰਦਾ। ਬਹੁਤ ਵੱਡੇ ਵੱਡੇ ਚੋਂ ਨਿਕਲਦੇ ਨੇ ਖੇਤੀਬਾੜੀ ਅਫਸਰ ਨਿਕਲਦੇ ਨੇ, ਬਹੁਤ ਕੁਝ ਹੁੰਦਾ, ਬਹੁਤ ਮਿਲਦਾ। ਸੋ ਇਹਨੂੰ ਇਹ ਪਤਾ ਨਹੀਂ ਕਿਉਂ ਸਰਕਾਰਾਂ ਜੋ ਕਹਿੰਦੇ ਅਸੀਂ ਨਸ਼ਾ ਮੁਕਤ ਕਰ ਦਿਆਂਗੇ, ਅਸੀਂ ਕਰਜ਼ਾ ਮੁਕਤ ਕਰ ਦਿਆਂਗੇ, ਅਸੀਂ ਧਰਨਾ ਮੁਕਤ ਕਰ ਦਿਆਂਗੇ, ਅਸੀਂ ਸਾਰਾ ਕੁਝ ਜਿਹੜਾ ਉਸ ਤੋਂ ਪਹਿਲਾਂ ਸਰਕਾਰਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਇਹਨਾਂ ਨੂੰ ਬਾਨਵੇਂ ਸੀਟਾਂ ਦੇ ਕੇ ਜਿਤਾਇਆ ਸੀਗਾ, ਤੇ ਉਸ ਤੋਂ ਵੱਧ ਜਿਹੜਾ ਸਿਸਟਮ ਇਸ ਬਣ ਗਿਆ। ਸੋ ਇਹਨਾਂ ਨੂੰ ਦੱਸ ਦਈਏ ਕਿ ਜਿਹੜੀਆਂ ਤਾਕਤਾਂ ਹੈਗੀਆਂ ਬਾਰ-ਬਾਰ ਨਹੀਂ ਆਉਂਦੀਆਂ, ਇੱਥੇ ਬਹੁਤ ਰਾਜੇ ਰਾਣੇ ਚਲੇ ਗਏ ਨੇ। ਤੁਸੀਂ ਵੀ ਤੁਹਾਡੀ ਸਰਕਾਰ ਦਾ ਸਮਾਂ ਵੀ ਪੂਰਾ ਹੋ ਜਾਣਾ, ਚਲੇ ਜਾਣਾ। ਲੋਕ ਯਾਦ ਉਹਨਾਂ ਨੂੰ ਕਰਦੇ ਨੇ ਜੋ ਲੋਕਾਂ ਲਈ ਕੁਝ ਕਰਦੇ ਨੇ। ਜੋ ਲੋਕਾਂ ਨੂੰ ਕੰਡੇ ਬੀਜ ਕੇ ਜਾਂਦੇ ਨੇ ਤਾਂ ਉਹਨਾਂ ਦੇ ਜਿਸ ਤਰ੍ਹਾਂ ਪਹਿਲਾਂ ਸਰਕਾਰਾਂ ਨੇ ਕੰਡੇ ਬੀਜੇ ਸੀ ਤਾਂ ਉਹਨਾਂ ਨੂੰ ਬਾਨਵੇਂ ਸੀਟਾਂ ਦਾ ਜਿਤਾਤਾ ਸੀ। ਕੋਈ ਤਾਂ ਲੋਕਾਂ ਨੇ ਇਹਨਾਂ ਨੂੰ ਦੱਸਿਆ, ਝਟਕਾ ਮਾਰਿਆ, ਪਿੱਛੇ ਲੋਕ ਸਭਾ ਸੀਟਾਂ ਤਿੰਨ ਹੀ ਮਿਲੀਆਂ, ਤੇਰਾਂ ਦੀ ਗੱਲ ਕਰਦੇ ਸੀ, ਤਿੰਨ ਹੀ ਮਿਲੀਆਂ ਹੈਗੀਆਂ, ਤਾਂ ਉਹਨਾਂ ਦਾ ਫਿਰ ਵਿਧਾਨ ਸਭਾ ਇਲੈਕਸ਼ਨ ਆਉਣਾ ਤਾਂ ਫਿਰ ਖਤਮ ਹੋ ਜਾਣਾ ਕੰਮ। ਸੋ ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਜੋ ਲੋਕ ਪੱਖੀ ਗੱਲ ਹੁੰਦੀਆਂ, ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਨਾ, ਸਮਾਜ ਸੇਵੀ ਜਥੇਬੰਦੀਆਂ, ਜਥੇ ਸਾਡੀਆਂ ਕਿਸਾਨ ਜਥੇਬੰਦੀਆਂ, ਇਹ ਲੋਕਾਂ ਦੇ ਮਸਲਿਆਂ ਜੋ ਸਹੀ ਮਸਲੇ ਹੁੰਦੇ ਉਹਨਾਂ ਨੂੰ ਉਠਾਉਂਦੀਆਂ। ਸੋ ਇਹ ਮਸਲਾ ਸਾਡੇ ਕਿਸਾਨਾਂ ਦਾ ਨਹੀਂ, ਇਕੱਲੇ ਮਜ਼ਦੂਰ ਦਾ ਨਹੀਂ ਗਾ, ਦੁਕਾਨਦਾਰ ਦਾ, ਸਾਰਿਆਂ ਦਾ ਟੋਟਲੀ ਹੈ, ਕਿਉਂਕਿ ਬੱਚਾ ਸਾਰਿਆਂ ਨੇ ਪੜ੍ਹਨਾ ਹੁੰਦਾ। ਸੋ ਲੋਕ ਪੱਖੀ ਗੱਲ ਲੈ ਕੇ ਅਸੀਂ ਚੱਲੇ ਹੈਗੇ ਆ। ਸੋ ਅਸੀਂ ਪ੍ਰਾਈਵੇਟ ਜਿਹੜਾ ਉਹ ਐਗਰੀਕਲਚਰ ਬੀਐਸਸੀ ਹੈ ਉਹ ਨਹੀਂ ਹੋਣ ਦੇਵਾਂਗੇ, ਕਿਉਂਕਿ ਹੁਣ ਸੋਲਾਂ ਹਜ਼ਾਰ ਰੁਪਈਆ ਉਹਦੀ ਜਿਹੜੀ ਫੀਸ ਹੈਗੀ ਹੈ ਬੱਚੇ ਦੀ, ਜਿਹੜਾ ਹਰ ਬੱਚਾ ਛੋਟਾ ਬੱਚਾ ਵੀ ਪੜ੍ਹ ਸਕਦਾ। ਪਰ ਜਦ ਪ੍ਰਾਈਵੇਟ ਹੋ ਜਾਂਦਾ, ਪ੍ਰਾਈਵੇਟ ਦਾ ਕੰਮ ਹੀ ਹੁੰਦਾ ਇਹ ਹੁੰਦਾ ਕਿ ਉਹਨੇ ਘੱਟ ਖਰਚਾ ਜਿਹੜਾ ਉੱਥੇ ਪੜ੍ਹਾਈ ਕਰਾਉਂਦੇ ਨੇ ਟੀਚਰ ਨੇ, ਉਹਨਾਂ ਨੂੰ ਘੱਟ ਤਨਖਾਹ ਦੇਣੀ ਔਰ ਜਿਨ੍ਹਾਂ ਤੋਂ ਲੈਣੀ ਉਹ ਤੋਂ ਵੱਧ ਲੈਣੀ। ਸੋ ਇਹ ਗੱਲ ਅਸੀਂ ਨਹੀਂ ਹੋਣ ਦੇਵਾਂਗੇ, ਕੋਈ ਬੱਚਿਆਂ ਨਾਲ ਖਿਲਵਾੜ, ਸਾਡੇ ਜੋ ਬੱਚਾ ਸਾਡਾ ਆਉਣ ਵਾਲੀ ਪੀੜ੍ਹੀ ਹੈ ਉਹਦੇ ਨਾਲ ਅਸੀਂ ਖਿਲਵਾੜ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਜੀ, ਪਿਛਲੇ ਸਾਲ ਪੰਜਾਬ ਲੋ ਜਿਹੜੀ ਵਿਧਾਨ ਸਭਾ ਦੇ ਸਪੀਕਰ ਨੇ ਇੱਕ ਮੀਟਿੰਗ ਕੀਤੀ ਸੀ ਚੰਡੀਗੜ੍ਹ 'ਚ, ਪੀਯੂ ਦੇ ਉਹਨਾਂ ਦੇ ਚੇਅਰਮੈਨ ਵੀ ਨਾਲ ਸੀਗੇ, ਸਾਰੇ ਨਾਲ ਸੀ, ਵੀ ਇੱਥੇ ਐਗਰੀਕਲਚਰ ਜਿਹੜਾ ਬੀਐਸਸੀ ਚਾਲੂ ਕਰ ਦਿੱਤਾ ਗਿਆ, ਤੇ ਉਸ ਨੂੰ ਤੁਸੀਂ ਕਿਸ ਹਿਸਾਬ ਨਾਲ ਵੇਖਦੇ ਹੋ ਵੀ ਉਹ ਲੋਕਾਂ ਨਾਲ ਧੋਖਾ ਸੀ, ਗੁੰਮਰਾਹ ਕੁਨ ਬਿਆਨ ਸੀ ਜਾਂ ਕੀ ਸੀ ਉਹ?
ਨਹੀਂ, ਉਹ ਤਾਂ ਦੇਖੋ ਆਪਾਂ ਉਹੀ ਤਾਂ ਗੱਲ ਕਰ ਰਹੇ ਹਾਂ ਵੀ ਜੋ ਕੁਝ ਇਹਨਾਂ ਨੇ ਕਿਹਾ ਉਹ ਕਰ ਨਹੀਂ ਰਹੇ ਨਾ। ਸ਼ੂਗਰ ਮਿੱਲ ਤਾਂ ਇੱਕ ਪਾਸੇ ਤਾਂ ਮਰਨ ਵਰਤ ਰੱਖਦੇ ਸੀ ਇਹੀ ਸੇਖੋਂ ਸਾਹਿਬ, ਤੇ ਸ਼ੂਗਰ ਮਿੱਲ ਤੋਂ ਚਲੀ ਗਈ, ਕਿਉਂ ਚਲੀ ਗਈ? ਤਾਂ ਡਰਾਮੇਬਾਜ਼ੀ ਸੀ ਨਾ। ਉਹੀ ਤਾਂ ਡਰਾਮੇਬਾਜ਼ੀਆਂ ਦੀ ਗੱਲ ਕਰਨੇ ਵੀ ਇਹਨਾਂ ਦੀ ਜੋ ਕਹਿਣੀ ਕਰਨ ਦਾ ਵੀ ਉਹ ਕਹਿੰਦੇ ਸੀ ਇਹ ਸਭ ਕੋਈ ਨਸ਼ਾ ਵੀ ਨਹੀਂ ਹੋਊਗਾ, ਇੱਥੇ ਧਰਨਾ ਕੋਈ ਲੱਗੂਗਾ ਨਹੀਂ, ਜਿਉਂਦੀ ਸਰਕਾਰ ਬਣੀ ਕਿ ਧਰਨੇ ਨਹੀਂ ਲੱਗੇ, ਉਸ ਤੋਂ ਵੱਧ ਗਏ, ਹਰ ਥਾਂ ਹਰ ਦਿਨ ਹਰ ਥਾਂ ਧਰਨੇ ਚੱਲੀ ਜਾਂਦੇ ਨੇ। ਸੋ ਇਹਨਾਂ ਗੱਲਾਂ ਦੇ ਜੇ ਇਹਨਾਂ ਨੇ ਗੱਲਾਂ ਕਹੀਆਂ ਨਾ, ਮੂੰਹ 'ਚ ਨਹੀਂ ਪੈਂਦੀ ਗੱਲ, ਜੋ ਬੰਦਾ ਕਹਿੰਦਾ ਨਾ ਫਿਰ ਉਹਦੀ ਦੇਣੀ ਆਉਂਦੀ ਨੇ। ਜੇ ਅੱਜ ਇਹਨਾਂ ਨੇ ਕਹੀ ਤਾਂ ਲੋਕ ਅੱਜ ਇਹਨਾਂ ਦੇ ਬਾਹਰ ਅੱਗੇ ਬੈਠੇ ਨੇ, ਜੋ ਤੁਸੀਂ ਕਿਹਾ ਉਹ ਤੁਸੀਂ ਕਿਉਂ ਕਰ ਰਹੇ ਹੋ, ਸੋ ਹੋਣ ਨਹੀਂ ਦੇਣਾ। ਜਾਂ ਲੋਕ ਪੱਖੀ ਗੱਲ ਹੁੰਦੀ, ਲੋਕ ਨਾਲ ਲੱਗਦੇ ਨੇ, ਤਾਂ ਉਹਨਾਂ ਦਾ ਜਿਹੜਾ ਜੀਣਾ ਦੁੱਭਣ ਹੋ ਦੁੱਭਣ ਹੋ ਜਾਊਗਾ। ਸਾਡਾ ਇਹ ਪ੍ਰੋਗਰਾਮ ਇੱਥੇ ਇੱਕ ਦਿਨ ਦਾ ਰੱਖ ਕੇ ਜਾਂ ਅੱਜ ਰੱਖ ਕੇ ਚੱਕ ਕੇ ਖਤਮ ਨਹੀਂ ਹੁੰਦਾ, ਇਹ ਲਗਾਤਾਰ ਤੋਂ ਵੱਡਾ ਬਣ ਸਕਦਾ ਹੈਗਾ। ਅਸੀਂ ਸੰਯੁਕਤ ਕਿਸਾਨ ਮੋਰਚਾ ਅੱਜ ਤਾਂ ਫਰੀਦਕੋਟ ਦੇ ਇੱਥੇ ਲੱਗੇ ਹੋਏ ਨਾਲ, ਜੇ ਲੋੜ ਪਈ ਤਾਂ ਅਸੀਂ ਜਿਹੜਾ ਪੰਜਾਬ ਲੈਵਲ ਦਾ ਜਿਹੜਾ ਸਾਡਾ ਸਕੀਮ ਹੈਗਾ ਪੰਜਾਬ ਇਕਾਈ ਦਾ, ਉਹਨੂੰ ਵੀ ਨਾਲ ਲਵਾਂਗੇ।
ਪ੍ਰਧਾਨ ਜੀ, ਤੁਸੀਂ ਘੰਟੇ ਤੋਂ ਵੱਧ ਸਮਾਂ ਹੋ ਗਿਆ ਧੁੱਪ 'ਚ ਬੈਠੇ ਹੋ, ਐਮਐਲਏ ਨੇ ਜਾਂ ਕਿਸੇ ਉਹਦੇ ਨੁਮਾਇੰਦੇ ਨੇ ਤੁਹਾਡੇ ਨਾਲ ਗੱਲ ਕੀਤੀ ਹੈ?
ਨਹੀਂ, ਕੁਝ ਨਹੀਂ ਕੀਤੀ ਹਜੇ, ਨਾ ਕਰੋ ਤਾਂ ਕੋਈ ਗੱਲ ਨਹੀਂ, ਥੋੜਾ ਸਮਾਂ ਬੁਲਾਰੇ ਬੋਲੀ ਜਾਂਦੇ ਨੇ। ਅਸੀਂ ਇਹਦਾ ਆਪਦਾ ਫੈਸਲਾ ਸਾਡੀ ਕਮੇਟੀ ਜੋ ਬਣੀ ਇੱਥੋਂ ਦੀ ਸੰਯੁਕਤ ਮੋਰਚੇ ਦੀ ਨਾਲ ਪੰਜਾਬ ਸਟੂਡੈਂਟ ਯੂਨੀਅਨ ਲੈ ਕੇ ਬੈਠ ਕੇ ਕੋਈ ਵਿਚਾਰ ਮੰਨ ਕੇ ਅਗਲਾ ਪ੍ਰੋਗਰਾਮ ਅਸੀਂ ਕੋਈ ਦੇ ਸਕਦੇ ਹਾਂ, ਕੋਈ ਵੱਡਾ ਪ੍ਰੋਗਰਾਮ ਦੇ ਸਕਦੇ ਹਾਂ।
ਅਮ ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਜਿਹੜੇ ਆਪਣੇ ਸਟੂਡੈਂਟ ਆ ਐਗਰੀਕਲਚਰ ਦੇ, ਬੀਐਸਸੀ ਐਗਰੀਕਲਚਰ ਦੇ, ਉਹ ਲਗਾਤਾਰ ਇੱਕ ਮਹੀਨੇ ਤੋਂ ਬਲਜਿੰਦਰਾ ਕਾਲਜ ਦੇ ਵਿੱਚ ਧਰਨੇ ਤੇ ਬੈਠੇ ਆ।
ਉਹਨਾਂ ਦੇ ਸਮਰਥਨ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਵੱਲੋਂ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਰੱਖਿਆ ਤਾਂ ਕਰਕੇ ਕਿ ਜਿਹੜੀ ਇੱਥੋਂ ਦੀ ਆਮ ਪਾਰਟੀ ਦੀ ਸਰਕਾਰ ਆ, ਜਿਹਦਾ ਉਹ ਕਮੇਡੀਅਨ ਇੱਕ ਮੁੱਖ ਮੰਤਰੀ ਆ ਜਿਹੜਾ ਨਵੇਂ ਤੋਂ ਨਵੇਂ ਕਾਨੂੰਨ ਕੱਢ ਕੇ ਲਿਆਉਂਦਾ, ਜਿਹਦੇ ਉਸੇ ਦਾ ਫਰਮਾਨ ਆ ਵੀ ਅੱਠ ਕਾਲਜ ਆਉਣ ਵਾਲੇ ਦਿਨਾਂ 'ਚ ਅਸੀਂ ਪ੍ਰਾਈਵੇਟ ਕਰ ਰਹੇ ਹਾਂ। ਉਹਨਾਂ ਅੱਠਾਂ ਦੀ ਕੜੀ ਦੇ ਤਹਿਤ ਇੱਕ ਫਰੀਦਕੋਟ ਦਾ ਜਿਹੜਾ ਬੀਐਸਸੀ ਐਗਰੀਕਲਚਰ ਦਾ ਕਾਲਜ ਆ, ਉਹਨੂੰ ਪ੍ਰਾਈਵੇਟ ਕਰਨ ਤੇ ਸਾਡੇ ਇੱਥੋਂ ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਦਾ ਪੱਬਾਂ ਵਾਲਾ ਜ਼ੋਰ ਲੱਗਾ ਹੋਇਆ, ਕਿਉਂਕਿ ਉਹਨੂੰ ਇੰਨੀ ਕਾਹਲੀ ਸੀ ਪਿਛਲੇ ਇੱਕ ਮਹੀਨੇ ਤੋਂ। ਬੱਚਿਆਂ ਨਾਲ ਤੁਸੀਂ ਲਗਾਤਾਰ ਬਹਿਸ ਦਾ ਹੀ ਵੇਖਿਆ ਹੋਣਾ ਵੀ ਕਿਹੜੇ ਹਿਸਾਬ ਨਾਲ ਪ੍ਰਿੰਸੀਪਲ ਜਿਹੜਾ ਬਜਿੰਦਰਾ ਕਾਲਜ ਦਾ ਦਸ ਦਸ ਟੀਚਰ ਭਰਤੀ ਕਰਦੇ। ਇਕੱਲੇ ਟੀਚਰ ਭਰਤੀ ਕਰਨਾ ਬੀਐਸਸੀ ਐਗਰੀਕਲਚਰ ਨਹੀਂ ਚੱਲਣਾ, ਉਹਦੇ ਵਿੱਚ ਜਿੰਨੀਆਂ ਪ੍ਰਯੋਗਸ਼ਾਲਾਵਾਂ ਜਾਂ ਜੋ ਹੋਰ ਵੀ ਜਿੰਨਾ ਕੁਝ ਚਾਹੀਦਾ ਉਹ ਸਾਰੇ ਦੀ ਲੋੜ ਹੈ। ਉਹਦੇ ਵਾਸਤੇ ਸਰਕਾਰ ਤੋਂ ਫੰਡ ਚਾਹੀਦੇ ਆ। ਜਿਹੜੀ ਬੱਚਿਆਂ ਦਾ ਫੈਸਲਾ ਸੀ ਜਿਹੜੇ ਟੀਚਰ ਉਹ ਸਰਕਾਰੀ ਭਰਤੀ ਕੀਤੇ ਜਾਣ, ਕਿਉਂਕਿ ਜੇ ਸਰਕਾਰੀ ਕਾਲਜ ਆ, ਗੱਲ ਵੀ ਇਹ ਵੀ ਬੱਚੇ ਸਰਕਾਰੀ ਭਰਤੀ ਟੀਚਰ ਹੋਣੀ ਚਾਹੀਦੀ ਹੈ, ਭਰਤੀ ਸਰਕਾਰੀ ਹੋਣੀ ਚਾਹੀਦੀ ਹੈ। ਪ੍ਰਿੰਸੀਪਲ ਭਰਤੀ ਕਰਨ ਵਾਲਾ ਕੌਣ ਹੈ? ਜੇ ਪ੍ਰਿੰਸੀਪਲ ਭਰਤੀ ਕਰੂਗਾ ਤੇ ਆਉਣ ਵਾਲੇ ਦਿਨਾਂ 'ਚ ਜਿਹੜੇ ਬੱਚੇ ਵੀਹ ਹਜ਼ਾਰ ਫੀਸ ਦੇ ਕੇ ਪੜ੍ਹਦਾ, ਉਹਨੂੰ ਦੋ ਲੱਖ ਰੁਪਈਆ ਵੀ ਭਰਨਾ ਪਊਗਾ। ਫਿਰ ਉਹਨਾਂ ਟੀਚਰਾਂ ਨੂੰ ਤਨਖਾਹ ਵੀ ਦੇਣੀ ਪਊਗੀ, ਮੈਨੇਜਮੈਂਟ ਦਾ ਦੂਜਾ ਵੀ ਖਿਆਲ ਰੱਖਣਾ ਪਊਗਾ, ਕਿਉਂਕਿ ਉਹ ਜਿਹੜਾ ਤੰਤਰ ਆ ਉਹ ਸਾਰਾ ਉਹਨੂੰ ਪ੍ਰਾਈਵੇਟ ਲਿਜਾਣ ਵਾਲਾ ਹੈ। ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਜ਼ਿਲ੍ਹਾ ਫਰੀਦਕੋਟ ਦੇ ਨੇ ਵੀ ਜਿਹੜਾ ਇਹ ਕਾਲਜ ਨੂੰ ਕਦੇ ਵੀ ਅਸੀਂ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਇਹਨਾਂ ਸਿਆਸੀ ਲੋਕਾਂ ਦੇ ਹੱਥਾਂ 'ਚ ਪਹਿਲਾਂ ਖੇਡਦੇ ਵੇਖਿਆ। ਪਿਛਲੇ ਧਰਨਿਆਂ 'ਚ, ਪਿਛਲੇ ਮੋਰਚਿਆਂ 'ਚ ਲਗਾਤਾਰ ਇੱਥੋਂ ਦਾ ਸਪੀਕਰ, ਇੱਥੋਂ ਦਾ ਐਮਐਲਏ, ਇੱਥੋਂ ਦੇ ਜਿਹੜੇ ਸੰਸਥਾਵਾਂ ਦੇ ਮੁਖੀ ਸੀ, ਉਹ ਧਰਨਿਆਂ 'ਚ ਬਹਿ ਕੇ ਇਹ ਕਹਿੰਦੇ ਸੀ ਅਸੀਂ ਕਾਲਾ ਪਾਣੀ ਰੋਕਣਾ, ਅਸੀਂ ਖੰਡ ਮਿੱਲ ਨੂੰ ਬਚਾਉਣਾ, ਅਸੀਂ ਕਾਲਜ ਨੂੰ ਬਚਾਉਣਾ। ਜਿੰਨੇ ਕੀਤੇ ਸਾਰੇ ਅੱਜ ਤਾਈਂ ਸਾਡੇ ਵਾਸਤੇ ਕੰਡੇ ਬੀਜੇ ਆ, ਜ਼ਹਿਰ ਪਰੋਸਿਆ ਗਿਆ ਅੱਜ ਉਸੇ ਪਾਣੀ ਦੇ ਵਿੱਚ। ਜਿਹੜਾ ਅੱਜ ਕਾਲੇ ਪਾਣੀ ਤੇ ਫਿਰ ਲੋਕ ਉੱਥੇ ਲੜਾਈ ਲੜ ਰਹੇ ਆ, ਉਹ ਜ਼ਹਿਰ ਪਰੋਸਿਆ ਕਿਹਨੇ ਆ? ਜਿਹੜੇ ਇਹਨਾਂ ਨੇ, ਕਿਉਂਕਿ ਇਹਨਾਂ ਨੇ ਉਦੋਂ ਲੜਾਈ ਵਿੱਢੀ ਸੀ, ਅੱਜ ਉਸੇ ਸੱਤਾ ਦਾ ਨਿੱਘ ਮਾਣਦੇ ਆ। ਇਹਨਾਂ ਦਾ ਹੱਕ ਸੀ ਉਹ ਪਾਣੀ ਨੂੰ ਰੋਕਣਾ, ਜਿਹੜਾ ਕਿ ਨਹੀਂ ਰੋਕਿਆ। ਜੇ ਖੰਡ ਮਿੱਲ ਦਾ ਮਸਲਾ ਸੀ, ਉਹ ਗਈ ਕਿਉਂ? ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਸੀ। ਅੱਜ ਦੋਨੇ ਸੱਤਾ ਦੇ ਵਿੱਚ ਮੋਢੀ ਹੈ। ਜੇ ਕਾਲਜ ਦਾ ਮਸਲਾ ਆਇਆ ਤੇ ਇਹ ਵੀ ਉਹੀ ਆਇਆ, ਪਰ ਇਹ ਭੁਲੇਖੇ 'ਚ ਆ। ਇਹ ਲੋਕ ਜਿਹੜੇ ਆਪਦੇ ਬੱਚਿਆਂ ਦਾ ਭਵਿੱਖ ਨਹੀਂ ਖਰਾਬ ਹੋਣ ਦੇਣਗੇ, ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ। ਕੱਲੀ ਆਉਣ ਵਾਲੇ ਦਿਨਾਂ 'ਚ ਗਿੱਦੜਬਾਹਾ ਦੀ ਜਿਮਨੀ ਚੋਣ ਹੈ, ਦੋ ਤਰੀਕ ਨੂੰ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਚੰਡੀਗੜ੍ਹ। ਜੇਕਰ ਇੱਥੇ ਅੱਜ ਇਹ ਚੇਤਾਵਨੀ ਦਿੱਤੀ ਹੈ ਇੱਕ ਇਹਨਾਂ ਨੂੰ, ਜੇ ਨਾ ਸਮਝਣਗੇ ਇਹਦਾ ਖਮਿਆਜਾ ਕੁਲਤਾਰ ਸੰਧਵਾਂ, ਗੁਰਦਿੱਤ ਸੇਖੋਂ ਤੇ ਇਹਨਾਂ ਦੀ ਪਾਰਟੀ ਨੂੰ ਭੁਗਤਣਾ ਪਊਗਾ।